ਮੈਮ, ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਿ ਦਾਅਵੇ ਕੀਤੇ ਜਾ ਰਹੇ ਆ ਇੱਕ ਮਹੀਨੇ 'ਚ 4 ਕਿਲੋ ਵਜਨ ਘੱਟ ਕਰ ਲਿਆ, 5 ਕਿਲੋ ਵਜਨ ਘੱਟ ਕਰ ਲਿਆ। ਇਹ ਕਿਸ ਤਰ੍ਹਾਂ ਪੋਸੀਬਲ ਹੈ?
ਬਿਲਕੁਲ ਸੱਚ ਹੈ ਵੀਰ ਜੀ। ਸਭ ਤੋਂ ਪਹਿਲਾਂ ਮੈਂਨੇ ਖੁਦ ਦਾ ਹੀ weight lose ਕਰਿਆ ਹੈ। ਪਹਿਲਾਂ ਮੇਰਾ 100 kg ਸੀ, ਅੱਜ ਮੇਰਾ 68 kg ਹੈ।
ਕੋਈ ਪੁਰਾਣੀ ਤਸਵੀਰ ਦਿਖਾਓ ਆਪਣੀ ਕਿ ਕਿਸ ਤਰ੍ਹਾਂ ਦਾ ਰਿਜ਼ਲਟ ਮਿਲਿਆ, ਜਿਹੜੇ ਵਿਊਅਰ ਵੇਖ ਰਹੇ ਉਹਨਾਂ ਨੂੰ ਪਤਾ ਲੱਗੇ।
ਹਾਂਜੀ, ਇਹ ਮੇਰੀ ਪਹਿਲਾਂ ਪੁਰਾਣੀ ਤਸਵੀਰ ਹੈ। ਪਹਿਲਾਂ ਮੈਂ ਐਵੇਂ ਦੀ ਹੁੰਦੀ ਸੀ। ਇਹਦੇ ਨਾਲ ਸ਼ੂਗਰ, ਥਾਇਰਾਇਡ, ਬੀਪੀ, ਲੇਡੀ ਦੀਆਂ ਜਿਹੜੀਆਂ ਇੰਟਰਨਲ ਪ੍ਰੋਬਲਮ ਨੇ, ਸਾਰੀਆਂ ਦੂਰ ਹੁੰਦੀਆਂ ਨੇ।
ਤਾਂ ਮੈਮ, ਇਸ ਤਰ੍ਹਾਂ ਤਾਂ ਨਹੀਂ ਹੋਏਗਾ ਕਿ ਜਿਸ ਤਰ੍ਹਾਂ ਮੰਨ ਲਓ ਜਿਹੜੇ ਆਪਣੀ ਵੀਡੀਓ ਦੇਖ ਰਹੇ ਆ, ਰਿਜ਼ਲਟ ਦੀ ਕੀ ਗਾਰੰਟੀ ਆ, ਇਹ ਦੱਸੋ ਸਾਨੂੰ।
3 ਦਿਨਾਂ ਦੀ ਮਨੀ ਬੈਕ ਗਾਰੰਟੀ ਹੈ ਜੀ। ਜੇਕਰ 3 ਦਿਨਾਂ 'ਚ ਕੋਈ ਵੀ ਰਿਜ਼ਲਟ ਨਹੀਂ ਆ ਰਿਹਾ ਤਾਂ ਪੂਰੇ ਪੈਸੇ ਵਾਪਸ ਨੇ ਉਹਨਾਂ ਦੇ।
ਮੇਰਾ 90 ਕਿੱਲੋ ਸੀ ਜੀ, ਹੁਣ 65 ਕਿੱਲੋ ਹੈ। 4 ਮਹੀਨਿਆਂ ਦੇ ਵਿੱਚ ਮੈਂਨੇ ਆਪਣਾ 25 ਕਿੱਲੋ weight lose ਕੀਤਾ ਜੀ।
ਤੁਸੀਂ ਵੀ ਸਾਨੂੰ ਆਪਣੀ ਪੁਰਾਣੀ ਪਿਕ ਸੈਂਡ ਕਰਨਾ, ਉਹ ਜ਼ਰੂਰ ਆਪਾਂ ਦਿਖਾਵਾਂਗੇ। ਸੋ ਦੋਸਤੋ, ਸਮਾਣਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਦਾਅਵੇ ਕੀਤੇ ਜਾ ਰਹੇ ਆ। ਕੋਈ ਕਹਿ ਰਿਹਾ ਵਾ ਕਿ ਇੱਕ ਮਹੀਨੇ ਦੇ ਵਿੱਚ 3 ਕਿਲੋ ਵਜਨ ਘੱਟ ਕਰ ਲਿਆ, ਕੋਈ ਕਹਿ ਰਿਹਾ 2 ਮਹੀਨੇ ਦੇ ਵਿੱਚ 8 ਕਿਲੋ ਵਜਨ ਘੱਟ ਕਰ ਲਿਆ। ਸੋ ਇਹਨਾਂ ਗੱਲਾਂ ਦੇ ਵਿੱਚ, ਇਹਨਾਂ ਦਾਅਵਿਆਂ ਦੇ ਵਿੱਚ ਕਿੰਨਾ ਕੁ ਸੱਚ ਆ, ਸੋ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਉਂਦੇ ਆ। ਮੈਮ, ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਿ ਦਾਅਵੇ ਕੀਤੇ ਜਾ ਰਹੇ ਆ ਇੱਕ ਮਹੀਨੇ 'ਚ 4 ਕਿਲੋ ਵਜਨ ਘੱਟ ਕਰ ਲਿਆ, 5 ਕਿਲੋ ਵਜਨ ਘੱਟ ਕਰ ਲਿਆ। ਇਹ ਕਿਸ ਤਰ੍ਹਾਂ ਪੋਸੀਬਲ ਹੈ?
ਬਿਲਕੁਲ ਸੱਚ ਹੈ ਵੀਰ ਜੀ। ਸਭ ਤੋਂ ਪਹਿਲਾਂ ਮੈਂਨੇ ਖੁਦ ਦਾ ਹੀ weight lose ਕਰਿਆ ਹੈ। ਪਹਿਲਾਂ ਮੇਰਾ 100 kg ਸੀ, ਅੱਜ ਮੇਰਾ 68 kg ਹੈ।
ਕੋਈ ਪੁਰਾਣੀ ਤਸਵੀਰ ਦਿਖਾਓ ਆਪਣੀ ਕਿ ਕਿਸ ਤਰ੍ਹਾਂ ਦਾ ਰਿਜ਼ਲਟ ਮਿਲਿਆ, ਜਿਹੜੇ ਵਿਊਅਰ ਵੇਖ ਰਹੇ ਉਹਨਾਂ ਨੂੰ ਪਤਾ ਲੱਗੇ।
ਹਾਂਜੀ, ਇਹ ਮੇਰੀ ਪਹਿਲਾਂ ਪੁਰਾਣੀ ਤਸਵੀਰ ਹੈ। ਪਹਿਲਾਂ ਮੈਂ ਐਵੇਂ ਦੀ ਹੁੰਦੀ ਸੀ।
ਤੇ ਮੈਮ, ਕਿਸ ਤਰ੍ਹਾਂ ਰਿਜ਼ਲਟ ਮਿਲਿਆ, ਇਹ ਜ਼ਰੂਰ ਦੱਸੋ। ਕੀ ਕੀ ਕੀਤਾ? ਕੋਈ ਡਾਈਟਿੰਗ ਕੀਤੀ, ਕੀ ਕੀਤਾ?
ਸਰ, ਆਪਣਾ ਨਿਊਟ੍ਰੀਸ਼ਨ ਹੈ। 40% ਨਿਊਟ੍ਰੀਸ਼ਨ ਕੰਮ ਕਰਦਾ, 60% ਹੋਮ ਡਾਈਟ ਕੰਮ ਕਰਦੀ ਹੈ। ਪਹਿਲਾਂ
ਜੀ, ਸੋ ਤੁਹਾਡੇ ਨਾਲ ਤਾਂ ਜ਼ਰੂਰ ਗੱਲ ਕਰਾਂਗੇ। ਜਿਹੜੇ ਇੱਧਰ ਮੈਮ ਖਲੋਤੇ ਹੋਏ ਆ ਸਾਰੇ, ਇਹਨਾਂ ਨੇ ਵੀ ਰਿਜ਼ਲਟ ਲਿਆ ਜਾਂ ਕਿਸ ਤਰ੍ਹਾਂ?
ਹਾਂਜੀ ਹਾਂ, ਇਹਨਾਂ ਨੇ ਸਾਰਿਆਂ ਨੇ ਟਰਾਈ ਕੀਤਾ ਹੋਇਆ ਸਰ, ਤੁਸੀਂ ਲੈ ਸਕਦੇ ਹੋ ਇਹਨਾਂ ਦਾ।
ਸੋ ਬਿਲਕੁਲ ਗੱਲਬਾਤ ਕਰਾਂਗੇ। ਹਾਂਜੀ ਮੈਮ, ਤੁਸੀਂ ਵੀ weight loss ਕੀਤਾ ਜੀ?
ਹਾਂਜੀ ਹਾਂ, ਮੈਂ ਵੀ ਕੀਤਾ ਜੀ।
ਕਿੰਨਾ ਤੁਹਾਡਾ weight loss ਹੋਇਆ?
ਮੇਰਾ 90 ਕਿੱਲੋ ਸੀ ਜੀ, ਹੁਣ 65 ਕਿੱਲੋ ਹੈ। 4 ਮਹੀਨਿਆਂ ਦੇ ਵਿੱਚ ਮੈਂਨੇ ਆਪਣਾ 25 ਕਿੱਲੋ weight lose ਕੀਤਾ ਜੀ।
ਤੁਸੀਂ ਵੀ ਸਾਨੂੰ ਆਪਣੀ ਪੁਰਾਣੀ ਪਿਕ ਸੈਂਡ ਕਰਨਾ, ਉਹ ਜ਼ਰੂਰ ਆਪਾਂ ਦਿਖਾਵਾਂਗੇ। ਤਾਂ ਇੱਕ ਚੀਜ਼ ਹੋਰ ਦੱਸਣਾ ਕਿ ਕੋਈ ਡਾਈਟਿੰਗ ਵਗੈਰਾ ਕਰਵਾਉਂਦੇ ਆ, ਕੀ ਕਰਵਾਉਂਦੇ ਆ?
ਨਾ ਜੀ ਨਾ, ਖਾ ਪੀ ਕੇ ਘੱਟ ਕੀਤਾ ਜੀ। ਹਰੇਕ ਚੀਜ਼ ਖਵਾਉਂਦੇ ਨੇ ਜੀ, ਕੋਈ ਭੁੱਖੇ ਨਹੀਂ ਰਹਿਣਾ, ਸਾਰਾ ਕੁਝ ਖਾ ਕੇ weight lose ਕੀਤਾ ਜੀ ਆਪਾਂ।
ਸੋ ਬਿਲਕੁਲ ਹੋਰ ਵੀ ਮੈਮ ਇੱਥੇ ਮੌਜੂਦ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਤੁਸੀਂ ਵੀ weight loss ਕੀਤਾ ਜੀ?
ਹਾਂਜੀ ਹਾਂ, ਮੈਂ ਵੀ ਕੀਤਾ ਜੀ।
ਕਿੰਨੇ ਸਮੇਂ ਦੇ ਵਿੱਚ ਕਿੰਨਾ weight loss ਕੀਤਾ?
2 ਮੰਥ 'ਚ ਜੀ ਮੈਂ 18 kg weight loss ਕੀਤਾ ਜੀ।
ਤਾਂ ਕਿਸ ਤਰ੍ਹਾਂ, ਕੀ ਪ੍ਰੋਸੈਸ ਆ, ਥੋੜਾ ਦੱਸੋਗੇ ਇਹਦੇ ਬਾਰੇ ਕੀ?
ਖਾ ਪੀ ਕੇ ਵਜਨ ਘਟਾਇਆ ਜੀ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਕਹਿ ਦਿੰਦੇ ਨੇ ਜੀ ਨੈਚੁਰਲ ਚੀਜ਼ਾਂ ਤੋਂ ਬਣਿਆ ਹੋਇਆ ਜੀ। ਮੈਨੂੰ ਬਹੁਤ ਸਾਰੀ ਪ੍ਰੋਬਲਮ ਸੀ, ਜਿਵੇਂ PCOD ਦੀ ਪ੍ਰੋਬਲਮ ਸੀ, ਥਾਇਰਾਇਡ ਮੈਨੂੰ ਸੀ ਜੀ। ਹੁਣ ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਸੋ ਬਿਲਕੁਲ ਵੀਡੀਓ ਤੁਸੀਂ ਵੇਖ ਸਕਦੇ ਜੀ, ਲਾਈਵ ਗੱਲਬਾਤ ਅਸੀਂ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਵੀ weight loss ਕੀਤਾ ਜੀ?
ਹਾਂਜੀ, ਮੈਂ ਵੀ ਕੀਤਾ।
ਤਾਂ ਕਿੰਨੇ ਸਮੇਂ ਦੇ ਵਿੱਚ ਕਿੰਨਾ weight loss ਕੀਤਾ?
ਮੈਂ 2.5 ਮਹੀਨਿਆਂ ਦੇ ਵਿੱਚ 14 ਕਿਲੋ ਲੋਸ ਕੀਤਾ ਵੀਰੇ। ਮੈਂ ਬਿਲਕੁਲ ਆਪਣੇ ਆਈਡਲ weight ਤੇ ਹਾਂ। ਪਹਿਲਾਂ ਮੇਰਾ 74 ਕਿਲੋ ਸੀਗਾ, ਆਹ ਪਿਕ ਵੀ ਤੁਸੀਂ ਦੇਖ ਸਕਦੇ ਹੋ, ਤੇ ਹੁਣ ਮੇਰੀ ਪਰਸਨੈਲਿਟੀ ਨੂੰ ਤੁਸੀਂ ਦੇਖ ਸਕਦੇ ਹੋ। ਹੁਣ ਮੈਂ ਆਪਣੇ ਆਈਡਲ weight ਤੇ, ਮੈਂ 60 ਹੈ ਮੇਰਾ ਹਾਈਟ ਦੇ ਹਿਸਾਬ ਨਾਲ।
ਤਾਂ ਮੈਮ, ਇਸ ਤਰ੍ਹਾਂ ਤਾਂ ਨਹੀਂ ਹੈਗਾ ਕਿ ਬਹੁਤ ਸਾਰੀਆਂ ਮਹਿਲਾਵਾਂ ਜਿਹੜੀਆਂ ਵੀਡੀਓ ਵੇਖ ਰਹੀਆਂ, ਉਹਨਾਂ ਦੇ ਮਨਾਂ ਦੇ ਵਿੱਚ ਡਾਊਟ ਹੁੰਦਾ ਕਿ ਕਿਸੇ ਤਰੀਕੇ ਦਾ ਕੋਈ ਸਾਈਡ ਇਫੈਕਟ ਤੇ ਨਹੀਂ ਹੈਗਾ ਇਹਦਾ?
ਬਿਲਕੁਲ ਜੀ, ਕੋਈ ਸਾਈਡ ਇਫੈਕਟ ਨਹੀਂ। ਬਿਲਕੁਲ ਜਿਹੜਾ ਪ੍ਰੋਡਕਟ ਹੈ ਉਹ ਨੈਚੁਰਲ ਹੈ, ਨਿਊਟ੍ਰੀਸ਼ਨ ਹੈ, ਨਾ ਕਿ ਕੋਈ ਮੈਡੀਸਨ ਹੈ। ਐਮ ਤੇ ਐਨ ਦਾ ਹੀ ਫਰਕ ਤੁਸੀਂ ਦੇਖ ਸਕਦੇ ਹੋ ਇਹਦੇ 'ਚ। ਆਪਣਾ ਫੂਡ ਸਪਲੀਮੈਂਟ ਹੋ ਗਿਆ ਤੇ ਨਾਲ ਡਾਈਟ ਜੋ ਘਰ 'ਚ ਆਪਾਂ ਖਾਂਦੇ ਪੀਂਦੇ ਹਾਂ। ਜਦੋਂ ਪਹਿਲਾਂ ਨਹੀਂ ਕੋਈ ਸਾਈਡ ਇਫੈਕਟ ਹੋਇਆ ਆਪਾਂ ਨੂੰ ਰੋਟੀ ਪਾਣੀ ਦਾ, ਤਾਂ ਹੁਣ ਕਿਉਂ ਹੋਊਗਾ ਵੀਰੇ?
ਤਾਂ ਇਹਦੇ ਨਾਲ ਮੈਮ ਕੋਈ ਐਕਸਰਸਾਈਜ਼ ਕਰਨੀ ਪੈਂਦੀ ਹੈ, ਜਿਮਿੰਗ ਕਰਨੀ ਪੈਂਦੀ, ਕੀ ਕਰਨਾ ਪੈਂਦਾ?
ਕੋਈ ਐਕਸਰਸਾਈਜ਼ ਨਹੀਂ, ਜਿੰਨੀ ਤੁਹਾਡੀ ਬਾਡੀ ਕਹਿੰਦੀ ਹੈ ਤੁਸੀਂ ਵਾਕ ਕਰ ਸਕਦੇ ਹੋ। ਉਹ ਵੀ ਤੁਹਾਡੇ ਰਿਜ਼ਲਟ ਨੂੰ ਫਾਸਟ ਤੇ ਸਲੋ ਕਰਦੀ ਹੈ ਥੋੜ੍ਹਾ, ਕਿਉਂਕਿ ਵਾਕ 'ਤੇ ਕਿਹੜਾ ਪੈਸੇ ਲੱਗਦੇ ਨੇ, ਆਪਾਂ ਚੱਲਣਾ ਹੀ ਹੈ ਫਰੈਸ਼ ਏਅਰ ਦੇ ਵਿੱਚ। ਉਹ ਤੁਸੀਂ ਸਵੇਰੇ ਸ਼ਾਮ ਜਿੰਨੀ ਤੁਸੀਂ ਕਰ ਸਕਦੇ ਹੋ ਕਰੋ।
ਤਾਂ ਇੱਕ ਹੋਰ ਮੈਮ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਤੁਸੀਂ ਵੀ weight loss ਕੀਤਾ ਜੀ?
ਹਾਂਜੀ।
ਕੋਈ ਪੁਰਾਣੀ ਤਸਵੀਰ ਦਿਖਾ ਸਕਦੇ ਆਪਣੀ, ਜਾਂ ਇਹ ਵੀ ਜ਼ਰੂਰ ਦੱਸਣਾ ਕਿੰਨਾ weight loss ਕੀਤਾ?
ਹਾਂਜੀ, ਪਹਿਲਾਂ ਪਹਿਲਾਂ 82 ਕਿਲੋ weight ਸੀ ਜੀ, ਹੁਣ ਮੇਰਾ 68 ਕਿਲੋ weight ਹੈ।
ਤਾਂ ਕਿੰਨੇ ਸਮੇਂ ਦੇ ਵਿੱਚ ਕਿੰਨਾ ਕੀਤਾ weight loss?
3 ਮਹੀਨੇ 'ਚ ਘਟਾ 17 ਕਿਲੋ weight।
ਸੋ ਬਿਲਕੁਲ ਰਿਜ਼ਲਟ ਤੁਸੀਂ ਦੇਖ ਸਕਦੇ ਜੇ, ਤਸਵੀਰਾਂ ਵੀ ਤੁਸੀਂ ਵੇਖ ਸਕਦੇ ਜੇ ਕਿ ਵਾਕਈ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ ਉਹਨਾਂ ਦੇ ਵਿੱਚ ਸੱਚ ਆ। ਤੁਸੀਂ ਵੀਡੀਓ ਦੇ ਵਿੱਚ ਰਿਜ਼ਲਟ ਵੀ ਵੇਖ ਸਕਦੇ ਜੇ। ਸੋ ਕੀ ਪ੍ਰੋਸੈਸ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਮੈਮ, ਸਾਨੂੰ ਪ੍ਰੋਸੈਸ ਦੇ ਬਾਰੇ ਦੱਸੋ ਕਿ ਕਿਸ ਤਰ੍ਹਾਂ ਲੋਕ ਇੰਨਾ ਇੰਨਾ ਵਜ਼ਨ ਘਟਾ ਰਹੇ ਆ, ਇਹਦਾ ਪ੍ਰੋਸੈਸ ਕੀ ਆ?
ਫੂਡ ਸਪਲੀਮੈਂਟ ਨੇ ਵੀਰ ਜੀ ਆਪਣੇ ਲਵੇ, ਜਿਸ ਦੇ ਵਿੱਚ ਘਰ ਦੀਆਂ ਹੀ ਚੀਜ਼ਾਂ ਨੇ, ਫਰੂਟ ਤੇ ਵੈਜ ਤੋਂ ਮਿਲ ਕੇ ਬਣਿਆ ਹੋਇਆ, ਮੈਡੀਸਨ ਫ੍ਰੀ ਹੈ, ਸ਼ੂਗਰ ਫ੍ਰੀ ਹੈ। ਇਹਦੇ ਨਾਲ ਸ਼ੂਗਰ, ਥਾਇਰਾਇਡ, ਬੀਪੀ, ਲੇਡੀ ਦੀਆਂ ਜਿਹੜੀਆਂ ਇੰਟਰਨਲ ਪ੍ਰੋਬਲਮ ਨੇ ਸਾਰੀਆਂ ਦੂਰ ਹੁੰਦੀਆਂ ਨੇ।
ਤਾਂ ਮੈਮ, ਇਸ ਤਰ੍ਹਾਂ ਤਾਂ ਨਹੀਂ ਹੋਏਗਾ ਕਿ ਜਿਸ ਤਰ੍ਹਾਂ ਮੰਨ ਲਓ ਜਿਹੜੇ ਆਪਣੀ ਵੀਡੀਓ ਦੇਖ ਰਹੇ ਆ, ਰਿਜ਼ਲਟ ਦੀ ਕੀ ਗਾਰੰਟੀ ਆ, ਇਹ ਦੱਸੋ ਸਾਨੂੰ।
3 ਦਿਨਾਂ ਦੀ ਮਨੀ ਬੈਕ ਗਰੰਟੀ ਹੈ ਜੀ। ਜੇਕਰ 3 ਦਿਨਾਂ 'ਚ ਕੋਈ ਵੀ ਰਿਜ਼ਲਟ ਨਹੀਂ ਆ ਰਿਹਾ ਤਾਂ ਪੂਰੇ ਪੈਸੇ ਵਾਪਸ ਨੇ ਉਹਨਾਂ ਦੇ।
ਤਾਂ ਇੱਕ ਚੀਜ਼, ਇੱਕ ਹੋਰ ਸਵਾਲ ਆ ਕਿ ਜਿਸ ਤਰ੍ਹਾਂ ਮੰਨ ਲਓ ਕੋਈ ਨਿਊਟ੍ਰੀਸ਼ਨ ਦੀ ਵਰਤੋਂ ਕਰ ਲੈਂਦਾ, ਮੰਨ ਲਓ ਕਿ ਯਕਦਮ ਇਹਦੇ ਨਾਲ 3 ਮਹੀਨੇ ਦੇ ਵਿੱਚ ਜਾਂ 4 ਮਹੀਨੇ ਦੇ ਵਿੱਚ weight loss ਕਰ ਲੈਂਦਾ, ਕੋਈ 18 ਕਿਲੋ, ਕੋਈ 20 ਕਿਲੋ, ਉਸ ਤੋਂ ਬਾਅਦ ਇਸ ਤਰ੍ਹਾਂ ਤਾਂ ਨਹੀਂ ਹੈਗਾ ਕਿ ਮੰਨ ਲਓ ਯਕਦਮ ਹੀ ਫਿਰ weight gain ਹੋਣ ਲੱਗ ਪਏ?
ਨਹੀਂ ਹੁੰਦਾ ਸਰ, ਉਹਨਾਂ ਨੂੰ ਖੁਦ ਸਮਝ ਆ ਜਾਂਦੀ ਹੈ ਵੀ weight ਕਿਵੇਂ ਮੇਨਟੇਨ ਕਰਨਾ ਹੈ। ਅੱਵਲ ਤਾਂ ਹੁੰਦਾ ਹੀ ਨਹੀਂ, ਬਲਕਿ ਉਹਨਾਂ ਨੂੰ ਸਮਝ ਆ ਜਾਂਦੀ ਹੈ।
ਤਾਂ ਇਸ ਤੋਂ ਇਲਾਵਾ ਜਿਹੜੇ ਮੰਗਵਾਉਣਾ ਚਾਹੁੰਦੇ ਆ ਤਾਂ ਉਹ ਕਿਸ ਤਰ੍ਹਾਂ ਆਰਡਰ ਕਰ ਸਕਦੇ ਆ, ਇਹਦੇ ਬਾਰੇ ਜ਼ਰੂਰ ਦੱਸਿਓ। ਕਿੱਥੇ ਕਿੱਥੇ, ਮਤਲਬ ਆਲ ਇੰਡੀਆ ਜਾਂ ਆਲ ਵਰਲਡ, ਕਿੱਥੇ ਆਪਾਂ ਡਿਲੀਵਰ ਕਰਦੇ ਆ?
ਆਲ ਇੰਡੀਆ ਜੀ ਡਿਲੀਵਰੀ ਫ੍ਰੀ ਹੈ ਤੇ ਜੇਕਰ ਆਪਾਂ ਫੋਰਨ ਵਗੈਰਾ ਮੰਗਾਉਂਦੇ ਹਾਂ ਤਾਂ ਉਹਦਾ ਸ਼ਿਪਿੰਗ ਚਾਰਜਸ ਲੱਗਦੇ ਨੇ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਦੇ ਲਈ।
Thank you ਜੀ।
ਸੋ ਅਸੀਂ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਕਾਫੀ ਜਾਣਕਾਰੀ ਭਰੀ ਲੱਗੀ ਹੋਵੇਗੀ। ਸੋ ਨੰਬਰ ਅਸੀਂ ਹੇਠਾਂ ਦੇ ਦਿੱਤੇ ਆ, ਸੋ ਜੇਕਰ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਜੇ ਤਾਂ ਹੇਠਾਂ ਦਿੱਤੇ ਨੰਬਰਾਂ ਦੇ ਉੱਤੇ ਤੁਸੀਂ ਗੱਲਬਾਤ ਕਰ ਸਕਦੇ ਜੇ। ਤੇ ਜੇਕਰ ਇਹ ਨਿਊਟ੍ਰੀਸ਼ਨ ਤੁਸੀਂ ਲੈਣਾ ਚਾਹੁੰਦੇ ਜੇ ਤਾਂ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਜੇ। ਐਡਰੈਸ ਹੇਠਾਂ ਮੈਂਸ਼ਨ ਆ, ਤਾਂ ਤੁਸੀਂ ਉੱਥੇ ਪਹੁੰਚ ਕੇ ਵੀ ਨਿਊਟ੍ਰੀਸ਼ਨ ਲੈ ਸਕਦੇ ਜੇ। ਸੋ ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ ਜੀ।